Sunny Deol, Diljit Dosanjh, Varun Dhawan ਤੇ ਆਹਾਨ ਸ਼ੈਟੀ ਸਟਾਰਰ ਫਿਲਮ Border two ਆਪਣੇ ਰਿਲੀਜ਼ ਤੋਂ ਪਹਿਲਾਂ ਹੀ ਕਾਮਯਾਬੀ ਦੇ ਰਾਹ ਦੇ ਉੱਪਰ ਹੈ। ਆਓ ਤੁਹਾਨੂੰ ਦੱਸਦੇ ਹਾਂ ਤੇਈ ਜਨਵਰੀ ਨੂੰ ਰਿਲੀਜ਼ ਹੋਣ ਜਾ ਰਹੀ Border two ਬਾਰੇ ਕੁਝ ਖਾਸ ਅਪਡੇਟਸ। ਇੱਕ ਵੱਡੀ ਸਟਾਰ ਕਾਸਟ ਦੇ ਨਾਲ ਤੇਈ ਜਨਵਰੀ ਨੂੰ ਰਿਲੀਜ਼ ਹੋਣ ਜਾ ਰਹੀ ਬਾਲੀਵੁੱਡ ਫਿਲਮ Border two cinema ਘਰਾਂ ਦੇ ਵਿੱਚ ਰਿਲੀਜ਼ ਹੋਣ ਦੇ ਲਈ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੈ। ਐਡਵਾਂਸ ਬੁਕਿੰਗ ਪਹਿਲਾਂ ਹੀ ਸ਼ੁਰੂ ਹੋ ਚੁੱਕੀ ਹੈ ਅਤੇ ਫਿਲਮ ਨੇ ਦੋ ਦਿਨਾਂ ਦੇ ਵਿੱਚ ਲਗਭਗ ਤਿੰਨ ਦਸ਼ਮਲਵ ਚੌਂਤੀ ਕਰੋੜ ਰੁਪਏ ਦੀ ਕਮਾਈ ਵੀ ਕਰ ਲਈ ਹੈ। ਤੇਈ ਜਨਵਰੀ ਨੂੰ ਵੱਡੇ ਪਰਦੇ ਦੇ ਉੱਤੇ ਆਉਣ ਤੋਂ ਪਹਿਲਾਂ ਇਸ ਨੂੰ ਸੈਂਸਰ ਬੋਰਡ ਨੂੰ ਸੌਂਪਿਆ ਗਿਆ ਸੀ, ਜਿੱਥੇ ਇਸ ਨੂੰ ਨਾ ਸਿਰਫ ਇੱਕ ਪ੍ਰਮਾਣੀਕਰਨ ਮਿਲਿਆ ਸੀ ਬਲਕਿ ਕੋਈ ਵੀ ਕਟੌਤੀ ਨਹੀਂ ਕੀਤੀ ਗਈ। ਇਸ ਤੋਂ ਇਲਾਵਾ ਇਹ ਰਿਲੀਜ਼ ਤੋਂ ਪਹਿਲਾਂ ਹੀ ਧਰਮਿੰਦਰ ਦੀ ਹਕੀਕਤ ਨੂੰ ਰਨ ਟਾਈਮ ਦੇ ਵਿੱਚ ਪਛਾੜ ਚੁੱਕੀ ਹੈ। ਸਨੀ ਦਿਓਲ, Varun Dhawan, ਦਿਲਜੀਤ ਦੋਸਾਂਝ ਅਤੇ ਆਹਾਨ ਸ਼ੈਟੀ ਅਭਿਨੀਤ Border two ਉੱਨੀ ਸੌ ਸਤਾਨਵੇਂ ਦੀ ਫਿਲਮ ਬਾਰਡਰ ਦਾ ਸੀਕੁਅਲ ਹੈ। ਇਸ ਦੀ ਕਹਾਣੀ ਉੱਨੀ ਸੌ ਇਕਹੱਤਰ ਦੀ ਭਾਰਤ ਪਾਕਿਸਤਾਨ ਜੰਗ ਦੇ ਉੱਤੇ ਆਧਾਰਿਤ ਹੋਏਗੀ। ਤੁਹਾਨੂੰ ਦੱਸ ਦਈਏ ਕਿ ਇੱਕ ਮੀਡੀਆ ਰਿਪੋਰਟ ਦੇ ਅਨੁਸਾਰ ਫਿਲਮ ਨੂੰ Central Board of Film Certification ਨੂੰ ਸੌਂਪਿਆ ਗਿਆ, ਜਿੱਥੇ ਇਸ ਨੂੰ ਯੂ ਏ ਯਾਨੀ ਕਿ ਤੇਰਾਂ ਪਲੱਸ ਸਰਟੀਫਿਕੇਟ ਮਿਲਿਆ। Border two ਦੇ ਰਨ ਟਾਈਮ ਦੀ ਗੱਲ ਕੀਤੀ ਜਾਵੇ ਤਾਂ ਇਸ ਜੰਗੀ ਡਰਾਮਾ ਫਿਲਮ ਨੂੰ ਸੈਂਸਰ ਬੋਰਡ ਵੱਲੋਂ ਬਿਨਾਂ ਕਿਸੇ ਕਟੌਤੀ ਦੇ ਪਾਸ ਕਰਕੇ ਇਸ ਦਾ ਚੱਲਣ ਦਾ ਸਮਾਂ ਤਿੰਨ ਘੰਟੇ ਸੋਲਾਂ ਮਿੰਟ ਦੱਸਿਆ ਗਿਆ, ਜੋ ਕਿ ਇਸ ਨੂੰ ਬਾਲੀਵੁੱਡ ਦੀਆਂ ਸਭ ਤੋਂ ਲੰਬੀਆਂ ਜੰਗੀ ਫਿਲਮਾਂ ਦੇ ਵਿੱਚੋਂ ਇੱਕ ਬਣਾ ਦਿੰਦਾ ਹੈ। ਅਨੁਰਾਗ ਸਿੰਘ ਦੁਆਰਾ ਡਾਇਰੈਕਟ ਕੀਤੀ ਗਈ Border two ਦੇ ਵਿੱਚ ਸਨੀ ਦਿਓਲ ਭਾਰਤੀ ਫੌਜ ਦੀ ਛੇਵੀਂ ਸਿੱਖ ਰੈਜੀਮੈਂਟ ਦੇ ਲੈਫਟੀਨੈਂਟ ਕਰਨਲ ਫਤਿਹ ਸਿੰਘ ਕਲੇਰ ਦੀ ਭੂਮਿਕਾ ਨਿਭਾਉਂਦੇ ਹੋਏ ਦਿਖਾਈ ਦੇਣਗੇ। Varun Dhawan ਦੀ ਗੱਲ ਕੀਤੀ ਜਾਵੇ ਤਾਂ ਉਹ ਮੇਜਰ ਹੁਸ਼ਿਆਰ ਸਿੰਘ ਦਈਆ ਦੀ ਭੂਮਿਕਾ ਨਿਭਾਉਂਦੇ ਹੋਏ ਦਿਖਾਈ ਦੇਣਗੇ। ਦਿਲਜੀਤ ਦੋਸਾਂਝ ਫਲਾਈਂਗ ਜਨਰਲ ਅਫਸਰ ਨਿਰਮਲਜੀਤ ਸਿੰਘ ਸੇਖੋਂ ਦੀ ਭੂਮਿਕਾ ਦੇ ਵਿੱਚ ਦਿਖਾਈ ਦੇਣਗੇ ਅਤੇ ਆਹਾਨ ਸ਼ੈਟੀ ਲੈਫਟੀਨੈਂਟ ਕਮਾਂਡਰ ਐਮ ਐਸ ਰਾਵਤ ਦੀ ਭੂਮਿਕਾ ਦੇ ਵਿੱਚ ਦਿਖਾਈ ਦੇਣਗੇ। ਬਾਲੀਵੁੱਡ ਦੀਆਂ ਸਭ ਤੋਂ ਲੰਬੀਆਂ ਜੰਗੀ ਫਿਲਮਾਂ ਦੀ ਗੱਲ ਕੀਤੀ ਜਾਵੇ ਤਾਂ ਇਹ ਜੇ ਪੀ ਦੱਤਾ ਦੀ ਐਲ ਓ ਸੀ ਕਾਰਗਿਲ ਸੀ, ਜੋ ਕਿ ਸਾਲ ਦੋ ਹਜ਼ਾਰ ਤਿੰਨ ਦੇ ਵਿੱਚ ਰਿਲੀਜ਼ ਹੋਈ ਸੀ। ਇਸ ਦਾ ਚੱਲਣ ਦਾ ਸਮਾਂ ਚਾਰ ਘੰਟੇ ਅਤੇ ਪੰਦਰਾਂ ਮਿੰਟ ਦਾ ਸੀ। ਹਾਲਾਂਕਿ ਇਹ ਇੱਕ ਫਲਾਪ ਫਿਲਮ ਸਾਬਤ ਹੋਈ ਸੀ। ਤੇਤੀ ਕਰੋੜ ਰੁਪਏ ਦੇ ਬਜਟ ਨਾਲ ਬਣੀ ਇਸ ਫਿਲਮ ਨੇ ਦੁਨੀਆ ਭਰ ਦੇ ਵਿੱਚ ਬਾਕਸ ਆਫਿਸ ਦੇ ਉੱਪਰ ਸਿਰਫ ਇਕੱਤੀ ਬੱਤੀ ਕਰੋੜ ਹੀ ਇਕੱਠੇ ਕੀਤੇ। ਦੂਜੇ ਨੰਬਰ ਦੇ ਉੱਤੇ ਧਰਮਿੰਦਰ ਦੀ ਫਿਲਮ ਹਕੀਕਤ ਹੈ, ਜੋ ਕਿ ਉੱਨੀ ਸੌ ਚੌਂਹਠ ਦੇ ਵਿੱਚ ਰਿਲੀਜ਼ ਕੀਤੀ ਗਈ ਸੀ ਅਤੇ ਚੇਤਨ ਆਨੰਦ ਦੁਆਰਾ ਇਹ ਫਿਲਮ ਡਾਇਰੈਕਟ ਕੀਤੀ ਗਈ ਸੀ। ਇਹ ਇੱਕ ਹਿੱਟ ਫਿਲਮ ਸਾਬਤ ਹੋਈ ਸੀ। ਇਸ ਦਾ ਚੱਲਣ ਦਾ ਸਮਾਂ ਤਿੰਨ ਘੰਟੇ ਅਤੇ ਚਾਰ ਮਿੰਟ ਸੀ। ਹਾਲਾਂਕਿ Border two ਹੁਣ ਤਿੰਨ ਘੰਟੇ ਅਤੇ ਸੋਲਾਂ ਮਿੰਟ ਦੇ ਨਾਲ ਇਸ ਦੀ ਥਾਂ ਲੈ ਗਈ ਹੈ। ਤੀਜੇ ਨੰਬਰ ਦੇ ਉੱਤੇ ਜੇ ਪੀ ਦੱਤਾ ਦੀ ਹੀ ਫਿਲਮ ਬਾਰਡਰ ਹੈ, ਜੋ ਕਿ ਉੱਨੀ ਸੌ ਸਤਾਨਵੇਂ ਦੇ ਵਿੱਚ ਰਿਲੀਜ਼ ਹੋਈ ਸੀ ਅਤੇ ਇਸ ਦਾ ਚੱਲਣ ਦਾ ਸਮਾਂ ਦੋ ਘੰਟੇ ਅਤੇ ਛਪੰਜਾ ਮਿੰਟ ਸੀ। ਇਹ ਇੱਕ ਸੁਪਰ ਹਿੱਟ ਫਿਲਮ ਸਾਬਤ ਹੋਈ ਸੀ।
ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਅਦਾਕਾਰ Varun Dhawan ਨੂੰ ਸੋਸ਼ਲ ਮੀਡੀਆ ਦੇ ਉੱਤੇ ਕੁਝ ਲੋਕਾਂ ਨੇ ਉਹਨਾਂ ਦੀ ਫਿਲਮ Border ਦੋ ਨੂੰ ਲੈ ਕੇ ਟਰੋਲ ਕੀਤਾ ਸੀ। ਇਸ ਦੇ ਉੱਤੇ ਪ੍ਰਤੀਕਿਰਿਆ ਦਿੰਦੇ ਹੋਏ Varun Dhawan ਨੇ ਕਿਹਾ ਕਿ ਇਸ ਦਾ ਉਹਨਾਂ ਦੇ ਉੱਤੇ ਜ਼ਿਆਦਾ ਅਸਰ ਨਹੀਂ ਪੈਂਦਾ। ਫਿਲਮ Border ਦੋ ਦੇ Braves of the Soil tribute trailer launch programme ਦੌਰਾਨ ਉਹਨਾਂ ਕਿਹਾ ਕਿ ਉਹ ਇੱਕ ਚੰਗੀ ਫਿਲਮ ਬਣਾਉਣ ਦੇ ਵਿੱਚ ਵਿਸ਼ਵਾਸ ਰੱਖਦੇ ਨੇ। Border ਦੋ ਦੇ ਗੀਤ ਘਰ ਕਬ ਆਓਗੇ ਦੇ ਰਿਲੀਜ਼ ਹੋਣ ਤੋਂ ਬਾਅਦ ਵਰੁਣ ਦੀ ਅਦਾਕਾਰੀ ਅਤੇ ਉਸ ਦੀ ਮੁਸਕਰਾਉਂਦੀ ਹੋਈ ਪ੍ਰਤੀਕਿਰਿਆ ਬਾਰੇ ਸੋਸ਼ਲ ਮੀਡੀਆ ਦੇ ਉੱਤੇ ਮੀਮਸ ਬਣਾਏ ਗਏ। ਹਾਲਾਂਕਿ ਫਿਲਮ ਦਾ ਟ੍ਰੇਲਰ ਰਿਲੀਜ਼ ਹੋਣ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੇ ਉਸ ਦੀ ਪ੍ਰਸ਼ੰਸਾ ਵੀ ਕੀਤੀ। ਜਦੋਂ ਸਮਾਗਮ ਦੇ ਵਿੱਚ ਉਹਨਾਂ ਤੋਂ ਪੁੱਛਿਆ ਗਿਆ ਕਿ ਜਦੋਂ ਟੀਜ਼ਰ ਲਾਂਚ ਹੋਇਆ ਸੀ ਤਾਂ ਉਹਨਾਂ ਦੇ ਆਲੇ-ਦੁਆਲੇ ਬਹੁਤ ਟ੍ਰੋਲਿੰਗ ਸੀ, ਪਰ ਹੁਣ ਇਹ ਹੌਲੀ-ਹੌਲੀ ਘਟ ਰਹੀ ਹੈ, ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ? ਉਹਨਾਂ ਕਿਹਾ ਕਿ ਮੇਰਾ ਮੰਨਣਾ ਹੈ ਕਿ ਸਾਨੂੰ ਰੌਲਾ ਬੰਦ ਕਰ ਦੇਣਾ ਚਾਹੀਦਾ ਹੈ ਅਤੇ ਆਪਣੇ ਕੰਮ ਨੂੰ ਆਪਣੇ ਲਈ ਬੋਲਣ ਦੇਣਾ ਚਾਹੀਦਾ ਹੈ। ਇਹ ਸਭ ਕੁਝ ਹੁੰਦਾ ਹੈ, ਇਸ ਦਾ ਕੋਈ ਫਰਕ ਨਹੀਂ ਪੈਂਦਾ। ਮੈਂ ਇਸ ਦੇ ਲਈ ਕੰਮ ਨਹੀਂ ਕਰਦਾ, ਮੈਂ ਕਿਸ ਲਈ ਕੰਮ ਕਰਦਾ ਹਾਂ ਇਹ ਸ਼ੁੱਕਰਵਾਰ ਨੂੰ ਪ੍ਰਗਟ ਹੋ ਜਾਏਗਾ। ਖੈਰ, ਤੇਈ ਜਨਵਰੀ ਨੂੰ Border ਦੋ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਹੋਏਗੀ, ਜਿੱਥੇ ਫਿਲਮ ਕਿਵੇਂ ਬਣੀ ਹੈ ਇਸ ਦਾ ਫੈਸਲਾ ਦਰਸ਼ਕ ਕਰਨਗੇ। Bureau report, Hamdard T V.